ਜਦੋਂ ਪੱਤਰਕਾਰ ਸ਼ਾਮ ਵੇਲੇ ਅਖਬਾਰ ਦੇ ਵਾਸਤੇ ਖਬਰ ਲਿਖਦਾ ਹੈ, ਜਦੋਂ ਮਾਂ ਦਾ ਲਾਡਲਾ ਇਕਲੌਤਾ ਪੁੱਤ ਸ਼ਬਦ ਜਦੋਂ ਲਿਖਦੇ ਆ, ਨਸ਼ੇ ਦੀ ਭੇਂਟ ਚੜ੍ਹਿਆ, ਉਹ ਦਰਦ ਜਿਹੜਾ ਆ ਨਾ, ਉਹ ਪੱਤਰਕਾਰਾਂ ਦੇ ਸੀਨੇ ਦੇ ਵਿੱਚ ਹੁੰਦਾ। ਆਮ ਲੋਕ ਜਿਹੜੇ ਪਰੇਸ਼ਾਨੀਆਂ ਸਹਿੰਦੇ ਆ, ਦਰਦ ਸਹਿੰਦੇ ਆ ਤੇ ਸੁਣਨ ਵਾਲਾ ਕੋਈ ਨਹੀਂ ਹੁੰਦਾ, ਤੇ ਉਹ ਪੱਤਰਕਾਰ ਨੂੰ ਪਤਾ ਹੁੰਦਾ।
ਇਹ ਖਬਰ ਲਿਖਦੇ ਆ ਨਾ ਜੀ, ਉਸ ਬੰਦੇ ਦੀ ਨਸ਼ੇ 'ਚ ਮੌਤ ਹੋ ਗਈ, ਕਿਤੇ ਨਾ ਕਿਤੇ ਸਾਡੀ ਵੀ ਕਲਮ ਰੁਕ ਜਾਂਦੀ ਆ ਉਸ ਮਾਂ ਵੱਲ ਦੇਖਦੇ ਹੋਏ ਕਿ ਉਸ ਮਾਂ ਤੇ ਜਿਹਦੇ ਕੋਖ ਦਾ ਜਿਹੜਾ ਬੱਚਾ ਆ ਉਹ ਮੌਕੇ ਤੇ ਚਲਾ ਗਿਆ, ਉਹ ਨਸ਼ੇ ਦੀ ਬਲੀ ਚੜ੍ਹ ਗਿਆ। ਉਹਨੂੰ ਦੇਖਦੇ ਹੋਏ ਸਾਡੀ ਵੀ ਕਲਮਾਂ ਜਵਾਬ ਦੇ ਜਾਂਦੀਆਂ। ਮਾਂ ਸ਼ਬਦ ਇੱਕ ਇੱਦਾਂ ਦਾ ਸ਼ਬਦ ਹੈ ਜਿਹੜਾ ਲਿਖਣਾ ਬਹੁਤ ਔਖਾ। ਮੈਂ ਖੁਦ ਉੱਥੇ ਟਾਈਮ ਦੇ ਕੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਗੇਮਾਂ ਦੇ ਵਿੱਚ ਪਾਉਣਾ ਚਾਹੁੰਦਾ। ਚੋਣ ਨਿਸ਼ਾਨ ਝਾੜੂ ਹੈ ਜੀ।
ਅੱਛਾ।
5 ਨੰਬਰ ਦਾ ਬਟਨ ਹੈ ਜਿਹੜਾ 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸਾਰੇ ਜਾਣੇ ਦਬਾ ਦਿਓ। ਪਰ ਇਹ ਨਾਲ ਪ੍ਰੋਮਿਸ ਕਰਦਾ ਆ ਵੀ ਜਿਹੜੀ ਮੇਰੇ ਮਨ 'ਚ ਸੋਚ ਆ, ਉਹ ਇੱਕ ਇੱਕ ਸੋਚ ਨੂੰ ਪੂਰਾ ਕਰਕੇ ਵਾਰਡ ਵਾਸੀਆਂ ਨੂੰ ਹਨਾ ਕਹਿਣ 'ਚ ਮਜਬੂਰ ਕਰ ਦੂੰਗਾ ਵੀ ਅਗਲੀ ਵਾਰੀ ਤੂੰ ਸਾਡੇ ਘਰ ਵੋਟ ਮੰਗਣ ਨਾ ਆਈਂ, ਵੋਟ ਤੈਨੂੰ ਆਪਣੇ ਆਪ ਦੇ ਦਾਂਗੇ।
Punjab ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਮਾਹੌਲ ਬਿਲਕੁਲ ਤਪਿਆ ਹੋਇਆ ਔਰ ਭਖਿਆ ਹੋਇਆ। 21 ਦਸੰਬਰ ਨੂੰ ਵੋਟਾਂ ਨੇ ਤੇ ਅੱਜ ਤੇ ਕੱਲ੍ਹ 2 ਦਿਨ ਦੇ ਲਈ ਮਿਹਨਤ ਹੈ। ਜਿਹੜੇ ਉਮੀਦਵਾਰ ਵੱਖ-ਵੱਖ ਵੋਟਰ ਤੇ ਸਪੋਰਟਰਾਂ ਤੱਕ ਪਹੁੰਚ ਕਿਵੇਂ ਕਰਨੀ, ਵੱਖ-ਵੱਖ ਆਈਡੀਏ ਹਰ ਇੱਕ ਦੇ ਆਪਣੇ ਆਪਣੇ, ਕੋਈ ਡੋਰ ਟੂ ਡੋਰ ਕਰ ਰਿਹਾ ਤੇ ਕੋਈ ਘਰ ਘਰ ਜਾ ਕੇ ਅਪੀਲ ਕਰ ਰਿਹਾ ਤੇ ਕੋਈ ਟੈਲੀਫੋਨ ਤੇ, ਤੇ ਕੋਈ ਟੈਲੀਫੋਨ ਵਿਦੇਸ਼ ਕਰਕੇ ਤੇ ਉਹਨਾਂ ਨੂੰ ਕਹਿ ਰਿਹਾ ਵੀ ਆਪਣੇ ਪਰਿਵਾਰ ਨੂੰ ਕਹੋ ਵੀ ਮੈਨੂੰ ਵੋਟਾਂ ਪਾਇਓ। ਤੇ ਮੈਂ ਪਹੁੰਚ ਕੀਤੀ ਹੈ, ਸਾਡੇ ਸੀਨੀਅਰ ਪੱਤਰਕਾਰ ਨੇ ਔਰ ਸਮਾਜ ਦੇ ਹਰ ਦੁੱਖ ਨੂੰ ਬਹੁਤ ਬਰੀਕੀ ਦੇ ਨਾਲ ਜਾਣਦੇ ਨੇ। ਇਹਨਾਂ ਦੇ ਹੱਥ ਦੇ ਵਿੱਚ ਨਬਜ਼ ਹੈ, ਜਿੱਥੇ ਦੁੱਖ ਨੂੰ ਜਾਣਦੇ ਤੇ ਉੱਥੇ ਇਲਾਜ ਨੂੰ ਵੀ ਜਾਣਦੇ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਗੋਗਨਾ ਜੀ।
ਜੈ ਸ਼੍ਰੀ ਰਾਮ ਜੀ।
ਮਨੋਜ ਗੋਗਨਾ ਜੀ, ਪੱਤਰਕਾਰੀ ਖੇਤਰ ਦੇ ਵਿੱਚ ਵੀ ਵੱਡਾ ਤੁਹਾਡਾ ਨਾਮ ਹੈ ਤੇ ਇਹ ਰਾਜਨੀਤੀ ਦੇ ਵਿੱਚ ਆਉਣ ਦਾ ਕਿੱਦਾਂ ਮਨ ਬਣਾ ਲਿਆ ਤੁਸੀਂ?
ਮੋਟਿਵ ਸੀ ਸੇਵਾ।
ਵਾਹ।
ਸੇਵਾ ਕਰਨ ਲਈ ਆਏ ਤਾਂ ਦਿਲ 'ਚ ਇਹ ਸੀ ਬਈ ਕਾਫੀ ਸਮੇਂ ਤੋਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਘੁੰਮ ਫਿਰ ਕੇ ਦੇਖ ਲਿਆ ਔਰ ਸਾਫ ਸੁਥਰੀ ਜਿਹੜਾ ਮਾਹੌਲ ਉੱਥੇ ਪ੍ਰੋਵਾਈਡ ਹੁੰਦਾ, ਮੈਂ ਚਾਹੁੰਦਾ ਸੀ ਵੀ ਆਪਣੇ ਸ਼ਹਿਰ ਨੂੰ ਔਰ ਆਪਣੇ ਵਾਰਡ ਨੂੰ ਉੱਦਾਂ ਦਾ ਮਾਹੌਲ ਦੇ ਸਕਾਂ। ਇਸ ਕਰਕੇ ਇੱਕ ਛੋਟਾ ਜਿਹਾ ਜਿਹੜਾ ਪੁਆਇੰਟ ਆ, ਮੈਂ ਆਪਣੇ ਵਾਰਡ ਤੋਂ ਸ਼ੁਰੂ ਕਰਨਾ ਚਾਹੁੰਦਾ ਔਰ ਇਹੀ ਪੁਆਇੰਟ ਨੂੰ ਸ਼ਹਿਰ ਦੇ ਕੋਨੇ-ਕੋਨੇ ਤੱਕ ਜਿਹੜਾ ਉਹ ਲਿਜਾਣਾ ਚਾਹੁੰਦਾ, ਤਾਂ ਕਿ ਜਦੋਂ ਵੀ ਕੋਈ ਗੁਰਾਇਆਂ 'ਚ ਐਂਟਰੀ ਕਰੇ ਤਾਂ ਇਹ ਜ਼ਰੂਰ ਕਹੇ ਬਈ 8 ਨੰਬਰ ਜਿਹੜਾ ਵਾਰਡ ਆ, ਉਹਦੇ ਵੱਲ ਦੇਖ ਕੇ ਆਪਾਂ ਸ਼ਹਿਰ ਨੂੰ ਜਿਹੜਾ ਆ ਸੇਮ ਉੱਦਾਂ ਦਾ ਬਣਾਉਣਾ। ਇੰਨਾ ਕੁ ਮੋਟਿਵ ਬਸ।
ਵਾਹ ਜੀ ਵਾਹ। ਤੇ ਜਿੱਥੇ ਇਹ 8 ਨੰਬਰ ਵਾਰਡ ਦੇ ਵਿੱਚੋਂ ਤੁਸੀਂ ਚੋਣਾਂ ਲੜ ਰਹੇ, ਉੱਥੇ ਜਦੋਂ ਤੁਸੀਂ ਇਕੱਠੇ ਹੋ ਜਾਣਾ, ਤੁਹਾਡੀ ਇਕੱਠੀ ਕੌਂਸਲ ਬਣ ਜਾਣੀ ਹੈਗੀ ਆ, ਤੇ ਹਾਲ ਖਾਸ ਕਰਕੇ ਸ਼ਹਿਰ ਫਿਲੌਰ ਦੇ ਕਿਹੜੇ-ਕਿਹੜੇ ਮੁੱਦੇ ਜਿਨ੍ਹਾਂ ਨੂੰ ਤੁਸੀਂ ਲੈ ਕੇ ਲੋਕਾਂ ਤੱਕ ਜਾ ਰਹੇ?
ਸ਼ਹਿਰ ਗੁਰਾਇਆਂ ਦੇ ਜਿਹੜੇ ਮੁੱਦੇ ਆ ਉਹ ਪਿਛਲੇ ਕਾਫੀ ਸਮੇਂ ਤੋਂ ਜਿੱਦਾਂ ਵੀ ਪਹਿਲਾਂ ਤਾਂ ਸਾਡੀਆਂ ਜਿਹੜੀਆਂ ਅਸੀਂ ਲੋਕ ਜਿਹੜੇ ਹੈ ਨਾ, ਇਸ ਵੇਲੇ ਅਸੀਂ ਇਹਨੂੰ ਸ਼ਹਿਰ ਨਹੀਂ ਕਹਿ ਸਕਦੇ। ਜੋ ਹਾਲਾਤ ਆ, ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਇਸ ਗੰਦਗੀ ਦੇ ਵਿੱਚ ਉਹ ਨਰਕ ਤੋਂ ਵੱਧ ਹੋ ਗਿਆ। ਅਸੀਂ ਉਹ ਭਵਿੱਖ ਸੁਧਾਰਨ ਦੀ ਕੋਸ਼ਿਸ਼ ਕੀਤੀ ਆ। ਆਮ ਆਦਮੀ ਪਾਰਟੀ ਜਿਹੜੀ ਆ ਆਈ ਆ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਉਹ ਸੇਵਾ ਨੂੰ ਲੈ ਕੇ ਅਸੀਂ ਆਪਣੇ ਵਾਰਡ ਤੋਂ ਕੰਮ ਸ਼ੁਰੂ ਕਰਨਾ ਔਰ ਸਫਾਈ ਮਹਿਕਮੇ ਨਾਲ ਸਾਰਾ ਕੁਝ ਰਲ ਕੇ ਅਸੀਂ ਇਹ ਜਿਹੜਾ ਆ ਵਾਰਡ ਨੂੰ ਇੱਕ ਅਨੋਖਾ ਜਿਹਾ ਵਾਰਡ ਬਣਾ ਕੇ, ਜਿੱਥੇ ਜਿਹੜੇ ਬਜ਼ੁਰਗ ਆ ਸਾਡੇ ਸੈਰ ਵੀ ਕਰਨਗੇ, ਜਿੱਥੇ ਸਾਡੇ ਬੱਚੇ ਆ ਉਹ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਨਗੇ, ਜਿਹੜਾ ਮਾਹੌਲ ਤੰਦਰੁਸਤ ਮਾਹੌਲ ਜਿਹੜਾ ਸਵੇਰ ਨੂੰ ਸੈਰ ਕਰਨ ਵਾਲਿਆਂ ਨੂੰ ਮਿਲੂਗਾ, ਇਹ ਚੀਜ਼ ਮੈਂ ਇੱਥੇ ਪੈਦਾ ਕਰਨੀ ਚਾਹੁੰਦਾ। ਇਸ ਲਈ ਮੈਂ ਆਪਣੇ ਵਾਰਡ ਤੋਂ ਹੀ ਇਹ ਚੀਜ਼ ਸ਼ੁਰੂ ਕਰਨੀ ਚਾਹੁੰਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਕੌਂਸਲ ਦੇ ਸਾਰੇ ਨਾਲ ਰਲ ਕੇ ਇਸ ਸ਼ਹਿਰ ਨੂੰ ਇੱਕ ਅਲੱਗ ਤੋਂ ਦਿਖਾ ਸਕੀਏ। ਜਿਹੜਾ ਸਾਡਾ ਜਿਹੜਾ ਇਲਾਕਾ ਪਿਛੜਿਆ ਹੋਇਆ ਆ, ਉਹਨੂੰ ਅਸੀਂ ਐਡਵਾਂਸ ਕਰਨਾ ਚਾਹੁੰਦੇ ਆ। ਇਹ ਮੋਟਿਵ ਦੇ ਨਾਲ ਅਸੀਂ ਇਹ ਜਿਹੜੀਆਂ ਚੋਣਾਂ ਲੜਨ ਦੇ ਵਿੱਚ ਅਸੀਂ ਕਦਮ ਰੱਖਿਆ ਹੈਗਾ।
ਖਾਸ ਕਰਕੇ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਨੇ ਜਦੋਂ ਪੈਰ ਰੱਖਿਆ ਸੀਗਾ ਤੇ ਜਦੋਂ ਹੋਂਦ ਵਿੱਚ ਆਈ ਹੈ ਤੇ ਲੋਕਾਂ ਨੇ ਵੱਡੇ ਪੱਧਰ ਤੇ ਵੋਟਾਂ ਵੀ ਪਾਈਆਂ, 92 ਐਮਐਲਏ, ਮੈਨੂੰ ਲੱਗਦਾ ਨਹੀਂ ਵੀ ਇਤਿਹਾਸ ਦੇ ਵਿੱਚ ਕਦੀ ਇਸ ਤਰ੍ਹਾਂ ਦਾ ਲੋਕਾਂ ਨੇ ਦਿੱਤਾ ਹੋਊਗਾ, ਫਤਵਾ ਦਿੱਤਾ ਹੋਊਗਾ।
ਹੂੰ
ਪੰਜਾਬ ਦੇ ਵਿੱਚ ਨਸ਼ੇ ਅੱਜ ਵੀ ਬਹੁਤ ਹੈ।
ਹੂੰ
ਕੀ ਤੁਹਾਡੀ ਮੁਹਿੰਮ ਹੋਏਗੀ?
ਦੇਖੋ, ਨਸ਼ਿਆਂ ਦਾ ਦੌਰ ਜਿਹੜਾ ਉਹ ਪਿੱਛੋਂ ਕਾਫੀ ਸਰਕਾਰਾਂ ਲੰਘ ਗਈਆਂ ਜੀ, ਜਿਨ੍ਹਾਂ ਨੇ ਸ਼ੁਰੂ ਵੀ ਕਰਤਾ ਔਰ ਹਾਲੇ ਤੱਕ ਜਿਹੜਾ ਉਹਦਾ ਗ੍ਰਾਫ ਆ ਮੈਨੂੰ ਲੱਗਦਾ ਵੀ ਥੋੜਾ ਜਿਹਾ ਥੱਲੇ ਆ ਚੁੱਕਾ ਆ, ਕਿਉਂਕਿ ਜਿਹੜੇ ਨੌਜਵਾਨ ਆ ਹੁਣ ਥੋੜੇ ਜਿਹੇ ਜਿਹੜੇ ਨਸ਼ਿਆਂ ਤੋਂ ਪਿੱਛੇ ਹਟ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ ਜੀ।
ਹਾਂ,
ਜਿਹੜਾ ਨੌਜਵਾਨ ਆ ਉਹ ਇੱਥੇ ਨਾ ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰਦਾ।
ਨਹੀਂ ਕਰਦਾ।
ਕਿਉਂ ਨਹੀਂ ਕਰਦਾ? ਕਿਉਂਕਿ ਇੱਥੇ ਨਾ ਜਿਹੜੀ ਸਿਸਟਮ ਸੀ ਉਹ ਸਾਰਾ ਖਰਾਬ ਹੋ ਚੁੱਕਾ ਸੀ। ਅਸੀਂ ਜ਼ਿਆਦਾ ਨਾ ਗੱਲ ਕਰਦੇ ਹੋਏ ਅਸੀਂ ਆਪਣੇ ਗੁਰਾਇਆਂ ਦੀ ਗੱਲ ਕਰਦੇ ਹਾਂ। 10 ਸਾਲ ਅਸੀਂ ਕਾਂਗਰਸ ਦੇ ਵਿੱਚ ਰਹਿ ਕੇ ਅਸੀਂ ਕਾਂਗਰਸ ਦਾ ਦੇਖਿਆ, ਕੋਈ ਕੰਮ ਨਹੀਂ ਹੋਇਆ ਨਾ ਕੁਛ ਕੋਈ ਕੰਮ। 10 ਸਾਲ ਦੇ ਵਿੱਚ ਸਾਡੇ ਕੋਈ ਭਰਾ ਸੱਜਣ ਮਿੱਤਰ ਜਿਹੜੇ ਪਹਿਲਾਂ ਇੱਥੇ ਪਾਰਸ਼ਦ ਰਹੇ ਆ, ਉਹਨਾਂ ਨੇ ਵੀ ਬਿਲਕੁਲ ਇੱਥੇ ਕੰਮ ਕਾਰ ਨੂੰ ਠੱਲ ਨਹੀਂ ਪਾਈ, ਕੁਛ ਨਹੀਂ ਹੋਇਆ, ਖਤਮ ਰਿਹਾ।
ਹੂੰ
ਹਾਰ ਕੇ ਉਹਦੇ ਮੱਦੇ ਨਜ਼ਰ ਸਾਨੂੰ ਆਉਣਾ ਪਿਆ ਮੈਦਾਨ ਦੇ ਵਿੱਚ ਖੁਦ ਕੰਮ ਕਰਨ ਵਾਸਤੇ। ਸਾਡੇ ਮੈਂ ਫਿਰ ਗੁਰਾ ਜੀ ਉਹੀ ਗੱਲ ਫਿਰ ਦੁਬਾਰਾ ਵਾਪਸ ਆਉਂਦੀ, ਆਪਾਂ ਨੂੰ ਹੋਰ ਕਿਸੇ ਚੀਜ਼ ਨਾਲ ਮਤਲਬ ਨਹੀਂ, ਅਸੀਂ ਪਹਿਲਾਂ ਆਪਣੇ ਵਾਰਡ ਨੂੰ ਜਿਹੜਾ ਉਹ ਸੇਫ ਕਰਨਾ, ਘਰ ਤੋਂ ਸੇਫ ਕਰਕੇ ਚੱਲਾਂਗੇ ਤਾਂ ਅੱਗੇ ਤੁਰਾਂਗੇ। ਗੱਲਾਂ ਆਪਾਂ ਜਿੰਨੀਆਂ ਮਰਜ਼ੀ ਕਰ ਲਈਏ, ਗੱਲਾਂ ਨਹੀਂ ਮੁੱਕਣੀਆਂ।
ਹੂੰ ਅੱਜ ਦੇਖਿਆ ਜਾਵੇ ਤਾਂ ਵੈਸੇ ਜਿਹੜੀਆਂ ਸਰਕਾਰ ਦੀਆਂ ਜ਼ਿੰਮੇ, ਦੇਖੋ ਪਿੰਡਾਂ ਦੀਆਂ ਪੰਚਾਇਤਾਂ ਤੇ ਕੌਂਸਲ ਜਿਹੜੇ ਆ, ਨਗਰ ਨਿਗਮ ਜਿਹੜੇ ਆ, ਇਹ ਮਿੰਨੀ ਪਾਰਲੀਮੈਂਟ, ਇਹੀ ਵਿਧਾਨ ਸਭਾ ਤੇ ਇਹੀ ਲੋਕ ਸਭਾ। ਆਮ ਲੋਕਾਂ ਦੀ ਪਹੁੰਚ ਜਿਹੜੀ ਹੈ ਉਹ ਕੌਂਸਲਰ ਤੱਕ ਜਾਂ ਪਿੰਡ ਦੇ ਪੰਚ ਤੱਕ ਹੁੰਦੀ ਆ। ਪਰ ਅੱਜ ਲੋਕਾਂ ਨੂੰ ਜੇ ਬੱਚੇ ਪੜਾਉਂਦੇ ਤਾਂ ਆਪਣੀ ਜੇਬ ਚੋਂ, ਜੇ ਇਲਾਜ ਕਰਵਾਉਂਦੇ ਤਾਂ ਆਪਣੀ ਜੇਬ ਚੋਂ, ਤੇ ਸਾਡੇ ਪੜ੍ਹ ਲਿਖ ਕੇ ਬੱਚੇ ਵਿਹਲੇ ਫਿਰਦੇ।
ਹੂੰ
ਜਿਹੜੀ ਜ਼ਿੰਮੇਵਾਰੀ ਖਾਸ ਕਰਕੇ ਸਰਕਾਰ ਦੀ ਹੁੰਦੀ ਹੈ, ਦੇਖੋ ਤੁਸੀਂ ਅੱਗੇ ਵਧਣਾ ਹੈ, ਤੁਸੀਂ ਆਪਣੀ ਗੱਲ ਸਰਕਾਰ ਤੱਕ ਰੱਖਣੀ ਹੈ, ਕਿਉਂਕਿ ਮੁੱਖ ਮੰਤਰੀ ਨੇ ਤਾਂ ਇਕੱਲੇ ਇਕੱਲੇ ਘਰ ਆ ਕੇ ਨਹੀਂ ਦੇਖਣਾ, ਤੁਸੀਂ ਘਰਾਂ ਨਾਲ ਜੁੜੇ ਹੋ, ਇਕੱਲੇ ਇਕੱਲੇ ਜੀਅ ਨਾਲ ਜੁੜੇ ਹੋ। ਲੋਕਾਂ ਦੀਆਂ ਸਮੱਸਿਆਵਾਂ ਅੱਜ ਐਜੂਕੇਸ਼ਨ ਹੈ, ਸਿਹਤ ਸਹੂਲਤਾਂ ਆ, ਖਾਸ ਕਰਕੇ ਵੱਡੀ ਗੱਲ ਜਿਹੜੀ ਸਾਡੇ ਬੱਚੇ ਵਿਹਲੇ ਫਿਰਦੇ ਆ, ਵਿਹਲੇ ਫਿਰਦੇ ਕਰਕੇ ਉਹਨਾਂ ਨੂੰ ਕੰਮ ਨਾ ਮਿਲਣ ਕਰਕੇ ਵਿਦੇਸ਼ ਜਾ ਰਹੇ ਆ, ਉਹਦੇ ਲਈ ਸਰਕਾਰ ਦੇ ਨਾਲ ਕੀ ਟਾਈ ਅਪ ਕਰਕੇ ਤੁਸੀਂ ਪ੍ਰਬੰਧ ਕਰੋਗੇ?
ਸਰਕਾਰਾਂ ਦੇ ਕੰਮ ਨੂੰ ਦੇਖਦੇ ਹੋਏ ਤਾਂ ਹੀ ਇਸ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਇਹ ਸੋਚਿਆ ਵੀ ਇਹਦੇ ਨਾਲ ਰਲ ਕੇ ਜਿਹੜੇ ਕੰਮ ਰਹਿੰਦੇ ਆ, ਜਿਹੜੇ ਬੱਚੇ ਬੇਰੋਜ਼ਗਾਰ ਆ ਸਾਡੇ ਮੁਹੱਲੇ ਤੋਂ ਸ਼ੁਰੂ ਕਰਕੇ, ਅਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਜੋੜਾਂਗੇ। ਸਾਡੇ ਪ੍ਰਿੰਸੀਪਲ ਸਾਹਿਬ ਮੇਰਾ ਖਿਆਲ ਹੈ ਪਿਛਲੇ 2.5 ਸਾਲ ਤੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਾਂਗਰਸ ਵੇਲੇ ਨਹੀਂ ਹੋਇਆ ਸੀ, 12 ਸਾਲ ਤੋਂ ਅਸੀਂ ਸੀਵਰੇਜ ਪੁਆਇੰਟ ਜਿਹੜਾ ਜੁੜਿਆ ਨਹੀਂ ਸੀ, ਉਹ ਜੋੜ ਕੇ ਪਾਣੀ ਚਲਾ ਦਿੱਤਾ ਜੀ। ਅਸੀਂ ਲੋਕਾਂ ਨੂੰ ਦੱਸਣ ਵਾਲੇ ਹੈਗੇ ਆ ਵੀ ਗੁਰਾਇਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਹ ਕੰਮ ਕੀਤਾ ਆ। ਇਹ ਅਸੀਂ ਇਸੇ ਕਰਕੇ ਸਾਰਾ ਕੁਝ ਛੱਡ ਕੇ ਅਸੀਂ ਉਹਨਾਂ ਨਾਲ ਜੁੜ ਗਏ ਆ, ਕੰਮ ਸ਼ੁਰੂ ਹੋ ਗਏ ਆ। ਅਸੀਂ ਉਹਨਾਂ ਦੇ ਨਾਲ ਰਲ ਕੇ ਰਾਤ ਦਿਨ ਇੱਕ ਕਰਕੇ ਇਹ ਕੰਮ ਜਿਹੜੇ ਆ ਗੁਰਾਇਆਂ ਦੇ ਰੁਕੇ ਹੋਏ ਕੰਮ ਸੀਗੇ, ਜਿਹੜੇ ਅਕਾਲੀਆਂ ਵੇਲੇ ਨਹੀਂ ਹੋਏ ਸੀ, ਕਾਂਗਰਸ ਵੇਲੇ ਨਹੀਂ ਹੋਏ ਸੀ, ਹੋਰ ਪਾਰਟੀਆਂ ਸੱਤਾ ਪਾਰਟੀਆਂ ਨਹੀਂ ਹੋਏ ਸੀ। ਉਮੀਦ ਆ ਵੀ ਇਸ ਪਾਰਟੀ ਜਿਹੜੀ ਆ ਉਹ ਦਿਨ ਰਾਤ ਕਰਕੇ ਜਿਹੜੇ ਕੰਮ ਪੈਂਡਿੰਗ ਪਏ ਆ ਉਹਨੂੰ ਸਿਖਰਾਂ ਤੱਕ ਲੈ ਕੇ ਜਾਊਗੀ। ਇਸ ਉਮੀਦ ਦੇ ਜ਼ਰੀਏ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਸਾਡੇ ਤੇ ਬਣਿਆ ਹੋਇਆ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਇੱਕ ਵਿਸ਼ਵਾਸ ਵਾਲੀ ਜਿਹੜੀ ਵੋਟ ਆ ਉਹਨਾਂ ਨੇ ਮੈਨੂੰ ਪਾਉਣੀ ਆ, ਉਹਨਾਂ ਦਾ ਵਿਸ਼ਵਾਸ ਜਿਹੜਾ ਆ ਉਹ ਇੱਦਾਂ ਹੀ ਰਹੂਗਾ। ਔਰ ਮੈਂ ਉਹਨਾਂ ਵਿਸ਼ਵਾਸ ਦੇ ਨਾਲ ਇਸ ਵਾਰਡ ਨੂੰ, ਇਸ ਗੁਰਾਇਆਂ ਨੂੰ ਜਿੱਥੇ ਤੱਕ ਲਿਜਾਣ ਦੀ ਕੋਸ਼ਿਸ਼ ਮੈਂ ਸੋਚੀ ਹੋਈ ਹੈ, ਉੱਥੇ ਤੱਕ ਲਿਜਾ ਕੇ ਹੀ ਮੈਂ ਦਮ ਲੈਣਾ ਆ, ਉੱਦਾਂ ਬੈਠਣਾ ਆਪਾਂ ਵੀ ਹੈ ਨਹੀਂ।
ਜਿਹੜਾ ਪੱਤਰਕਾਰ ਹੈ ਉਹਨੂੰ ਬਹੁਤ ਬਰੀਕੀ ਦੇ ਨਾਲ ਬਿਮਾਰੀਆਂ ਦਾ ਪਤਾ ਹੁੰਦਾ।
ਬਿਲਕੁਲ।
ਵੀ ਸਮਾਜ ਦੇ ਵਿੱਚ ਇਹ ਬਿਮਾਰੀਆਂ ਜਿਹਦੇ ਕਰਕੇ ਵਿਕਾਸ ਨਹੀਂ ਹੋ ਰਿਹਾ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਗੰਦਗੀ ਹੈ, ਜਿਹਦੇ ਕਰਕੇ ਐਜੂਕੇਸ਼ਨ ਤੋਂ ਵਾਂਝੇ ਨੇ ਬੱਚੇ, ਤੇ ਪੱਤਰਕਾਰ ਅੱਕ ਕੇ ਫਿਰ ਇਹ ਆਉਂਦਾ ਰਾਜਨੀਤੀ ਦੇ ਵਿੱਚ, ਯਾਰ ਜੇ ਰਾਜਨੀਤਿਕ ਲੀਡਰਾਂ ਨੇ ਬਹੁਤੇ ਚੰਗੇ ਕੰਮ ਨਹੀਂ ਕੀਤੇ, ਆਪੇ ਵਿੱਚ ਮੈਦਾਨ ਦੇ ਆ ਜਾਓ। ਇਦਾਂ ਦਾ ਵੀ ਮਨ ਚ ਸੀ?
ਬਿਲਕੁਲ ਜੀ, 10 ਸਾਲ ਦੇ ਵਿੱਚ ਕੀ ਕੁਛ ਨਹੀਂ ਦੇਖਿਆ ਸੀ ਆਪਣੇ ਵਾਰਡ 'ਚ। ਭਾਈਚਾਰਕ ਮਾਹੌਲ ਖਰਾਬ ਹੋ ਗਿਆ। ਲੋਕੀ ਇੱਥੇ ਲੰਘਣ ਨੂੰ, ਕੁੜੀਆਂ ਲੰਘਦੀਆਂ ਸੀਗੀਆਂ, ਉਹਨਾਂ ਦੀਆਂ ਚੈਨਾਂ ਖੋਹ ਹੋ ਜਾਂਦੀਆਂ ਸੀ, ਹਨਾ। ਲੋਕੀ ਆਪਣੇ ਆਪ ਨੂੰ ਸੇਫ ਨਹੀਂ ਫੀਲ ਕਰਦੇ ਸੀ। ਹਰ ਤਰ੍ਹਾਂ ਦਾ ਮਾਹੌਲ ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਖਰਾਬ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਖਿਆਲ ਆ ਬਈ ਦੇਖੋ ਟਾਈਮ ਤਾਂ ਲੱਗੂਗਾ ਹਨਾ, ਹਰ ਚੀਜ਼ ਨੂੰ ਟਾਈਮ ਲੱਗਦਾ। ਸਰਕਾਰਾਂ ਨਵੀਆਂ ਆਈਆਂ, ਕੰਮ ਕਰਨ ਨੂੰ ਟਾਈਮ ਲੱਗੂਗਾ, ਹੌਲੀ ਹੌਲੀ ਉਸ ਕੰਮ ਨੂੰ ਜਿਹੜਾ ਇਹ ਨਸ਼ਿਆਂ ਦਾ ਦੌਰ ਆ ਖਤਮ ਹੁੰਦਾ ਦਿਖਾਈ ਦੇ ਰਿਹਾ ਜੀ। ਕਿਉਂਕਿ ਜਿਹੜੀ ਸਰਕਾਰ ਨੇ ਦੇਖੋ ਨੌਕਰੀਆਂ ਕਿੰਨੀਆਂ ਕੱਢੀਆਂ, ਟ੍ਰੀਟਮੈਂਟ ਪਲਾਂਟ ਕਿੰਨੇ ਲਵਾਏ ਹੈਗੇ ਆ। ਸਰਕਾਰਾਂ ਦੇ ਇੱਦਾਂ ਦੇ ਬਹੁਤ ਕੰਮ ਆ ਜਿਹੜੇ ਉਹਨਾਂ ਨੇ ਹੁਣ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਆ, ਜਿਹਦਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਵਾਨ ਜਨਰੇਸ਼ਨ ਨੂੰ ਵਰਕਿੰਗ ਕਰਨ ਦਾ ਜੋ ਮੌਕਾ ਜਿਹੜਾ ਆ ਉਹ ਮਿਲ ਰਿਹਾ ਆ। ਬਾਕੀ ਗੁਰਾਇਆ ਜੀ, ਆਪਾਂ ਤਾਂ ਇਹ ਤੁਹਾਡੇ ਜਰੀਏ ਇਹ ਬੇਨਤੀ ਕਰਦੇ ਆ ਵੀ ਇੱਕ ਵਾਰੀ ਇਹ ਸਰਕਾਰ ਨੂੰ ਜ਼ਰੂਰ ਮੌਕਾ ਦੇਵੇ। ਅਸੀਂ ਆਪ ਦੇਖੋ, ਅਸੀਂ ਆਪਣੇ ਘਰਾਂ ਤੋਂ ਬਹੁਤ ਵਧੀਆ ਆ। ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਹੰਢਾਇਆ ਹੋਇਆ ਆ, ਲੋਕਾਂ ਦੇ ਦੁੱਖਾਂ ਨੂੰ ਹੰਢਾਇਆ ਹੋਇਆ ਆ, ਲੋਕਾਂ ਦੇ ਦਰਦਾਂ ਨੂੰ ਦੇਖਿਆ ਹੋਇਆ ਆ। ਜਿਹੜੀਆਂ ਲੋਕਾਂ ਦੀਆਂ ਬਿਮਾਰੀਆਂ ਆ, ਲੋਕਾਂ ਦੇ ਤੰਗ ਪਰੇਸ਼ਾਨੀਆਂ ਆ, ਜਿਹੜੀਆਂ ਕਚਹਿਰੀਆਂ ਵਿੱਚ ਜਾ ਕੇ ਪਰੇਸ਼ਾਨੀਆਂ ਸਾਹਮਣੇ ਆਉਂਦੀਆਂ, ਉਹਨੂੰ ਅਸੀਂ ਆਪਣੇ ਪਿੰਡੀ ਹੰਢਾਇਆ ਹੋਇਆ ਆ। ਉਹਨਾਂ ਨੂੰ ਉਸ ਦਰਦਾਂ ਤੋਂ, ਉਸ ਮੁਸ਼ਕਲਾਂ ਤੋਂ ਨਿਜਾਤ ਦਿਲਾਉਣ ਲਈ ਮੈਂ ਆਪਣੇ ਵਾਰਡ 'ਚ ਖੜਾ ਆ। ਆਉਣ ਵਾਲੇ ਸਮੇਂ 'ਚ ਮੈਂ ਇਹ ਪ੍ਰੋਮਿਸ ਕਰਦਾ ਆਪਣੇ ਵਾਰਡ ਨਾਲ, ਆਪਣੇ ਸ਼ਹਿਰ ਨਾਲ ਵੀ ਜਿਹੜੀਆਂ ਦਿੱਕਤਾਂ ਤੁਹਾਨੂੰ ਪਿੱਛੇ ਆ ਚੁੱਕੀਆਂ, ਮੇਰੀ ਕੋਸ਼ਿਸ਼ ਰਹੇਗੀ ਵੀ ਉਹਨਾਂ ਨੂੰ ਉਸ ਦਿੱਕਤਾਂ ਦਾ ਕਦੀ ਵੀ ਸਾਹਮਣਾ ਨਹੀਂ ਕਰਨਾ ਪਊਗਾ।
ਜਦੋਂ ਪੱਤਰਕਾਰ ਸ਼ਾਮ ਬਿੱਲੀ ਅਖਬਾਰ ਦੇ ਵਾਸਤੇ ਖਬਰ ਲਿਖਦਾ ਹੈ, ਜਦੋਂ ਮਾਂ ਦਾ ਲਾਡਲਾ ਇਕਲੌਤਾ ਪੁੱਤ ਸ਼ਬਦ ਜਦੋਂ ਲਿਖਦੇ ਆ, ਨਸ਼ੇ ਦੀ ਭੇਂਟ ਚੜਿਆ, ਟੀਕਾ ਲਾਇਆ, ਸੂਈ ਬਾਹਰ ਨਹੀਂ ਕੱਢ ਸਕਿਆ, ਉਹ ਦਰਦ ਜਿਹੜਾ ਆ ਨਾ, ਉਹ ਪੱਤਰਕਾਰਾਂ ਦੇ ਸੀਨੇ ਦੇ ਵਿੱਚ ਹੁੰਦਾ।
ਕਈ ਵਾਰੀ
ਜਦੋਂ ਆਮ ਲੋਕ ਜਿਹੜੇ ਪਰੇਸ਼ਾਨੀਆਂ ਸਹਿੰਦੇ ਆ, ਦਰਦ ਸਹਿੰਦੇ ਆ ਤੇ ਸੁਣਨ ਵਾਲਾ ਕੋਈ ਨਹੀਂ ਹੁੰਦਾ, ਤੇ ਉਹ ਪੱਤਰਕਾਰ ਨੂੰ ਪਤਾ ਹੁੰਦਾ।
ਮਾਹੌਲ ਬਹੁਤ ਕੁਝ ਕਰਾ ਦਿੰਦਾ ਜੀ। ਤੁਹਾਡਾ ਮਾਹੌਲ ਤੁਹਾਨੂੰ ਹਰ ਪਾਸੇ ਲਿਜਾਣ ਲਈ ਮਜਬੂਰ ਕਰ ਦਿੰਦਾ। ਜਦੋਂ ਅਸੀਂ ਇਹ ਖਬਰ ਲਿਖਦੇ ਆ ਨਾ ਜੀ, ਉਸ ਬੰਦੇ ਦੀ ਨਸ਼ੇ 'ਚ ਮੌਤ ਹੋ ਗਈ, ਕਿਤੇ ਨਾ ਕਿਤੇ ਸਾਡੀ ਵੀ ਕਲਮ ਰੁਕ ਜਾਂਦੀ ਆ ਉਸ ਮਾਂ ਵੱਲ ਦੇਖਦੇ ਹੋਏ ਕਿ ਉਸ ਮਾਂ ਤੇ ਜਿਹਦੇ ਕੋਖ ਦਾ ਜਿਹੜਾ ਬੱਚਾ ਆ ਉਹ ਮੌਕੇ ਤੇ ਚਲਾ ਗਿਆ, ਉਹ ਨਸ਼ੇ ਦੀ ਬਲੀ ਚੜ ਗਿਆ। ਉਹਨੂੰ ਦੇਖਦੇ ਹੋਏ ਸਾਡੀ ਵੀ ਕਲਮਾਂ ਜਵਾਬ ਦੇ ਜਾਂਦੀਆਂ। ਮਾਂ ਸ਼ਬਦ ਇੱਕ ਇਦਾਂ ਦਾ ਸ਼ਬਦ ਹੈ ਜਿਹੜਾ ਲਿਖਣਾ ਬਹੁਤ ਔਖਾ, ਉਹਨੂੰ ਕਦੀ ਵੀ ਅਸੀਂ ਪੂਰਾ ਨਹੀਂ ਕੀਤਾ ਜਾ ਸਕਦਾ। ਦੂਸਰੀ ਗੱਲ ਇਹ ਆ ਵੀ ਅੱਜ ਕੱਲ੍ਹ ਦੇ ਮਾਹੌਲ ਨੂੰ ਬਦਲਣ ਵਾਸਤੇ ਅਸੀਂ ਇਹ ਸੋਚਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਨਾਲ ਮਿਲ ਕੇ ਗਰਾਊਂਡਾਂ ਦਾ ਜ਼ਰੂਰ ਅਵੇਲੇਬਿਲਟੀ ਹੋਣੀ ਚਾਹੀਦੀ ਆ। ਮੈਂ ਖੁਦ ਉੱਥੇ ਟਾਈਮ ਦੇ ਕੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਗੇਮਾਂ ਦੇ ਵਿੱਚ ਪਾਉਣਾ ਚਾਹੁੰਦਾ। ਜਿਹੜੇ ਬਜ਼ੁਰਗ ਸਾਡੇ ਮਾਤਾ ਪਿਤਾ ਦੇ ਉਮਰ ਦੇ ਹੈਗੇ ਆ, ਉਹਨਾਂ ਨੂੰ ਮੈਂ ਚਾਹੁੰਦਾ ਵੀ ਉਹ ਸ਼ਾਮ ਨੂੰ ਸਵੇਰੇ ਆ ਕੇ ਉੱਥੇ ਸੈਰ ਕਰਿਆ ਕਰਨ। ਮੇਰੀ ਸੋਚ ਇੰਨੀ ਕੁ ਹੀ ਆ, ਇਸ ਸੋਚ ਦੇ ਲੈ ਕੇ ਮੈਂ ਇਸ ਵਾਰਡ ਦੇ ਵਿੱਚ ਆਇਆ। ਦੇਖਦੇ ਆ ਵੀ ਉਸ ਸੋਚ ਦੇ ਚੱਲਦੇ ਮੇਰੇ ਨਾਲ ਕਿੰਨੇ ਕੁ ਮੇਰੇ ਸਾਥੀ ਜਿਹੜੇ ਸਾਥ ਦਿੰਦੇ ਆ।
ਤੇ ਗੋਗਨਾ ਜੀ, ਚੋਣ ਨਿਸ਼ਾਨ ਕੀ ਆ?
ਚੋਣ ਨਿਸ਼ਾਨ ਝਾੜੂ ਹੈ ਜੀ।
ਅੱਛਾ।
5 ਨੰਬਰ ਦਾ ਬਟਨ ਹੈ ਜਿਹੜਾ 21 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸਾਰੇ ਜਾਣੇ ਦਬਾ ਦਿਓ। ਤੇ ਜਿੰਨੇ ਜਿੰਨੇ ਨੇ ਵੀ ਦਬਾਤਾ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਐਡਵਾਂਸ ਵਿੱਚ ਹੀ ਕਰਦਾ ਆ। ਪਰ ਇਹ ਨਾਲ ਪ੍ਰੋਮਿਸ ਕਰਦਾ ਆ ਵੀ ਜਿਹੜੀ ਮੇਰੇ ਮਨ 'ਚ ਸੋਚ ਆ, ਉਹ ਇੱਕ ਇੱਕ ਸੋਚ ਨੂੰ ਪੂਰਾ ਕਰਕੇ ਵਾਰਡ ਵਾਸੀਆਂ ਨੂੰ ਹਨਾ ਕਹਿਣ 'ਚ ਮਜਬੂਰ ਕਰ ਦੂੰਗਾ ਵੀ ਅਗਲੀ ਵਾਰੀ ਤੂੰ ਸਾਡੇ ਘਰ ਵੋਟ ਮੰਗਣ ਨਾ ਆਈਂ, ਵੋਟ ਤੈਨੂੰ ਆਪਣੇ ਆਪ ਦੇ ਦਾਂਗੇ।
ਵਾਹ ਜੀ ਵਾਹ, ਵੈਰੀ ਗੁੱਡ। ਗੋਗਨਾ ਜੀ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ।
Thank you ਜੀ, ਸ਼ੁਕਰੀਆ, ਮਿਹਰਬਾਨੀ।
ਉਸ ਦਿਨ ਵੀ ਅਸੀਂ ਆਵਾਂਗੇ ਜ਼ਰੂਰ।
ਜ਼ਰੂਰ ਜੀ।
Thank you.
ਜੀ ਆਇਆਂ ਨੂੰ।